ਜ਼ਰੂਰ ਸੁਣੋ ਜੀ ਕੰਮ ਆਉਣ ਵਾਲੇ ਬਹੁਤ ਹੀ ਮਹੱਤਵਪੂਰਨ 15 ਨੁਸਖੇ। ਨੰਬਰ 1, ਜੇਕਰ ਤੁਹਾਡੀ ਪੇਟ ਦੀ ਚਰਬੀ ਵੱਧ ਰਹੀ ਹੈ ਤਾਂ ਰੋਜ਼ਾਨਾ ਐਕਸਰਸਾਈਜ਼ ਕਰੋ। ਨੰਬਰ 2, ਪੋਚਾ ਲਗਾਉਣ ਸਮੇਂ ਪਾਣੀ ਵਿੱਚ ਥੋੜ੍ਹਾ ਜਿਹਾ ਨਮਕ ਮਿਲਾਓ, ਇਸ ਨਾਲ ਮੱਛਰ ਮੱਖੀਆਂ ਨਹੀਂ ਆਉਂਦੀਆਂ। ਨੰਬਰ 3, ਜ਼ਿਆਦਾ ਸੋਚਣ ਵਾਲਿਆਂ ਦਾ ਦਿਮਾਗ ਕਮਜ਼ੋਰ ਹੋ ਜਾਂਦਾ ਹੈ। ਨੰਬਰ 4, ਦੁੱਧ ਦੇ ਨਾਲ ਗੁੜ ਦਾ ਸੇਵਨ ਜ਼ਰੂਰ ਕਰੋ, ਇਸ ਨਾਲ ਪੇਟ ਦੀ ਚਰਬੀ ਘਟਦੀ ਹੈ ਤੇ ਕਬਜ਼ ਦੀ ਸਮੱਸਿਆ ਵੀ ਦੂਰ ਹੁੰਦੀ ਹੈ। ਨੰਬਰ 5, ਗੁੜ ਖਾਣ ਨਾਲ ਸ਼ੂਗਰ ਦੀ ਬਿਮਾਰੀ ਨਹੀਂ ਹੁੰਦੀ, ਖੂਨ ਦਾ ਸਰਕਲ ਚੱਲਦਾ ਰਹਿੰਦਾ ਹੈ ਤੇ ਗੁੜ ਵਾਲੀ ਚਾਹ ਤਾਂ ਸਵਾਦ ਹੀ ਬਹੁਤ ਲੱਗਦੀ ਹੈ। ਨੰਬਰ 6, ਪਾਣੀ ਖੜ੍ਹ ਕੇ ਪੀਣ ਦੇ ਨਾਲ ਗੋਡਿਆਂ ਵਿੱਚ ਦਰਦ ਰਹਿਣ ਲੱਗ ਜਾਂਦਾ ਹੈ, ਇਸ ਲਈ ਪਾਣੀ ਨੂੰ ਹਮੇਸ਼ਾ ਬੈਠ ਕੇ ਪੀਓ। ਨੰਬਰ 7, ਜੇਕਰ ਤੁਹਾਡੇ ਮੂੰਹ ਵਿੱਚ ਛਾਲੇ ਹੋ ਗਏ ਹੋਣ ਤਾਂ ਕੇਲੇ ਦਾ ਪੇਸਟ ਬਣਾਓ, ਫਿਰ ਉਸ ਵਿੱਚ ਥੋੜ੍ਹਾ ਜਿਹਾ ਸ਼ਹਿਦ ਮਿਲਾਓ ਤੇ ਖਾ ਲਓ, ਇਸ ਦੇ ਨਾਲ ਛਾਲਿਆਂ ਤੋਂ ਰਾਹਤ ਮਿਲੇਗੀ। ਨੰਬਰ 8, ਸੌਣ ਤੋਂ ਪਹਿਲਾਂ ਪੈਰਾਂ ਦੀਆਂ ਤਲੀਆਂ ਦੀ ਮਾਲਿਸ਼ ਕਰਨ ਦੇ ਨਾਲ ਨੀਂਦ ਜਲਦੀ ਆ ਜਾਂਦੀ ਹੈ। ਨੰਬਰ 9, ਮੂਲੀ ਖਾਣ ਨਾਲ ਚਿਹਰੇ ਦੇ ਦਾਗ ਧੱਬੇ ਖਤਮ ਹੋ ਜਾਂਦੇ ਹਨ। ਨੰਬਰ 10, ਜਿਸ ਘਰ ਵਿੱਚ ਨਿੰਮ ਦਾ ਦਰਖਤ ਹੋਵੇ ਉਸ ਘਰ ਵਿੱਚ ਬਹੁਤ ਸਾਰੀਆਂ ਬਿਮਾਰੀਆਂ ਨਹੀਂ ਹੁੰਦੀਆਂ। ਨੰਬਰ 11, ਕਦੇ-ਕਦੇ ਸਰ੍ਹੋਂ ਦੇ ਤੇਲ ਦੀ ਮਾਲਿਸ਼ ਕਰਨੀ ਚਾਹੀਦੀ ਹੈ, ਇਸ ਨਾਲ ਮਾਸਪੇਸ਼ੀਆਂ ਮਜ਼ਬੂਤ ਹੁੰਦੀਆਂ ਹਨ ਤੇ ਸਿਰ ਦਰਦ ਤੋਂ ਵੀ ਰਾਹਤ ਮਿਲਦੀ ਹੈ। ਨੰਬਰ 12, ਹਲਦੀ ਵਾਲਾ ਦੁੱਧ ਲੀਵਰ ਨੂੰ ਮਜ਼ਬੂਤ ਬਣਾਉਂਦਾ ਹੈ ਤੇ ਲੀਵਰ ਦੀਆਂ ਅਨੇਕਾਂ ਸਮੱਸਿਆਵਾਂ ਨੂੰ ਦੂਰ ਕਰਦਾ ਹੈ। ਨੰਬਰ 13, ਕੱਚੇ ਆਲੂ ਨੂੰ ਤਾਜ਼ਾ ਰੱਖਣ ਲਈ ਲਸਣ ਦੇ ਨਾਲ ਇੱਕ ਕਟੋਰੇ ਵਿੱਚ ਹੀ ਰੱਖ ਦਿਓ, ਇਸ ਨਾਲ ਆਲੂ ਕੁਝ ਦਿਨਾਂ ਲਈ ਤਾਜ਼ੇ ਹੀ ਰਹਿਣਗੇ। ਨੰਬਰ 14, ਕਣਕ ਨੂੰ ਢੋਲ ਵਿੱਚ ਸਟੋਰ ਕਰਦੇ ਸਮੇਂ ਉਸ ਵਿੱਚ ਨਿੰਮ ਦੀਆਂ ਪੱਤੀਆਂ, ਸੀਂਖਾਂ ਦੀਆਂ ਡੱਬੀਆਂ ਤੇ ਲਸਣ ਪਾਓ। ਅਜਿਹਾ ਕਰਨ ਦੇ ਨਾਲ ਸੁਸਰੀ ਨਹੀਂ ਲੱਗੇਗੀ। ਨੰਬਰ 15, ਰੋਜ਼ਾਨਾ ਠੰਡੇ ਪਾਣੀ ਨਾਲ ਨਹਾਉਣ ਦੇ ਨਾਲ ਆਲਸ ਦੂਰ ਹੁੰਦਾ ਹੈ।